ਆਹ ਤੁਹਾਨੂੰ ਦੱਸੀਏ ਦਲੇ ਛੋਲਿਆਂ ਦੀ ਤੇ ਅੰਮ੍ਰਿਤਸਰੀ ਬੜੀ ਦੀ ਦਾਲ ਕਿੱਦਾਂ ਤਿਆਰ ਹੁੰਦੀ ਹੈ। ਆਓ ਮੇਰੇ ਨਾਲ ਬਣੇ ਰਹੋ ਮੇਰੇ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ Kamaljit Kitchen &Vlog ਦੇ ਵਿੱਚ। ਜੀ ਆਇਆਂ ਨੂੰ, welcome ਜੀ। ਤੁਸੀਂ ਬਣੇ ਰਹੋ ਮੇਰੇ ਨਾਲ ਤੇ ਆਪਾਂ ਬਣਾਵਾਂਗੇ ਜੀ ਅੱਜ ਦਾਲ। ਦਾਲ ਬਣਾ ਰਹੇ ਹਾਂ ਆਪਾਂ ਦਲੇ ਛੋਲੇ, ਹਨਾ, ਦਲੇ ਛੋਲੇ ਹੀ ਕਹਿੰਦੇ ਆ ਇਹਨਾਂ ਨੂੰ ਜੀ। ਤੇ ਦੋ ਲਏ ਆਪਾਂ ਨੇ ਪਿਆਜ਼ ਤੇ ਪੰਜ ਲਈਆਂ ਆਪਾਂ ਨੇ ਹਰੀਆਂ ਮਿਰਚਾਂ, ਇੱਕ ਲਈ ਆ ਬੜੀ ਜਿਹਨੂੰ ਅੰਮ੍ਰਿਤਸਰੀ ਬੜੀ ਵੀ ਕਹਿ ਦਿੰਦੇ ਨੇ, ਹਨਾ, ਉਹ ਲਈ ਆ। ਥੋੜ੍ਹਾ ਲਿਆ ਅਦਰਕ ਦਾ ਟੁਕੜਾ, ਨਾਲ ਦੋ ਲਏ ਨੇ ਟਮਾਟਰ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼ ਅਦਰਕ ਦਾ ਪੇਸਟ ਵੀ ਆਪਾਂ ਇਹ 'ਚ ਪਾਵਾਂਗੇ। ਬਾਕੀ ਤੁਹਾਨੂੰ ਦੱਸਾਂਗੇ ਤੇ ਆਪਾਂ ਤੜਕਾ 'ਚ ਕਿਸ ਤਰੀਕਾ ਔਰ ਹੋਰ ਕੀ ਕੀ ਚੀਜ਼ਾਂ ਪਾ ਰਹੇ ਹਾਂ। ਪਹਿਲਾਂ ਆਪਾਂ ਦਾਲ ਨੂੰ ਤੇ ਇਸ ਬੜੀ ਨੂੰ ਕੁੱਟ ਕੇ ਅੱਧੇ ਘੰਟੇ ਲਈ ਆਪਾਂ ਭਿਉਂ ਕੇ ਰੱਖਾਂਗੇ। ਆਪਣਾ ਅੱਧਾ ਘੰਟਾ ਹੋ ਗਿਆ ਦਾਲ ਭਿੱਜੀ ਨੂੰ ਤੇ ਬੜੀ ਨੂੰ, ਤੇ ਆਪਾਂ ਇਹਨੂੰ ਸੀਟੀਆਂ ਲਵਾਵਾਂਗੇ। ਕਦੇ ਵੀ ਤੁਸੀਂ ਬਣਾਉਣੀ ਹੈ, ਮੈਂ ਤਾਂ ਤੁਹਾਨੂੰ ਇੱਕੋ ਰਾਏ ਦੇਵਾਂਗੀ, ਮੈਂ ਹਮੇਸ਼ਾ ਹੀ ਇਹੀ ਦੱਸਦੀ ਹਾਂ ਔਰ ਮੈਂ ਜੋ ਆਈਡੀਆ ਵਰਤਦੀ ਮੈਂ ਤੁਹਾਨੂੰ ਉਹ ਦੱਸਦੀ ਹਾਂ ਕਿ ਮੈਂ ਹਮੇਸ਼ਾ ਦਾਲ ਕੋਈ ਵੀ ਬਣਾਉਣੀ ਹੈ, ਚਾਹੇ ਮਾਂਹ ਛੋਲਿਆਂ ਦੀ, ਚਾਹੇ ਮੂੰਗੀ ਛੋਲੇ, ਚਾਹੇ ਮੂੰਗੀ ਮਾਂਹ ਬਣਾਉਣੇ ਆ, ਜੋ ਵੀ ਦਾਲ ਬਣੀ, ਅੱਧਾ ਪੌਣਾ ਘੰਟਾ ਮੈਂ ਜ਼ਰੂਰ ਭਿਉਂ ਕੇ ਰੱਖਦੀ ਹਾਂ, ਕਿਉਂਕਿ ਇੱਕ ਤਾਂ ਆਪਣੇ ਗੈਸ ਦੀ ਬਚਤ ਬਹੁਤ ਹੁੰਦੀ ਹੈ ਔਰ ਜਲਦੀ ਤਿਆਰ ਹੁੰਦੀ ਹੈਗੀ। ਇਹਨੂੰ ਆਪਾਂ ਹੁਣ ਗੈਸ 'ਤੇ ਚੜ੍ਹਾ ਕੇ ਦੂਜੀ ਸਾਈਡ 'ਤੇ ਆਪਾਂ ਤੜਕਾ ਰੈਡੀ ਕਰ ਲਾਂਗੇ, ਕਿਉਂਕਿ ਆਪਣੇ ਜਲਦੀ ਬਣ ਜਾਏ। ਧਰਤੀ ਗਰਮ ਹੋਣੀ ਤੇ ਆਪਾਂ ਲਾ ਲੈਂਦੇ ਤੜਕਾ ਜਦ ਤੱਕ ਆਪਣੀ ਸਬਜ਼ੀ ਦਾਲ ਬਣਦੀ ਹੈ। ਮੈਂ ਦਾਲ ਨੂੰ ਲਾਵਾਂਗੀ ਸਰ੍ਹੋਂ ਦੇ ਤੇਲ ਦਾ ਤੜਕਾ। ਮੈਨੂੰ ਸਰ੍ਹੋਂ ਦੇ ਤੇਲ ਬੜਾ ਚੰਗਾ ਲੱਗਿਆ ਕਿ ਆਪਾਂ ਇਹਦਾ ਹੀ ਤੜਕਾ ਲਾ ਲੈਂਦੇ ਹਾਂ, ਹਨਾ, ਕਿਉਂਕਿ ਤੜਕਾ ਅੱਛੀ ਚੀਜ਼ ਹੁੰਦੀ ਹੈ। ਦਾਲ ਦਾ ਤੜਕਾ, ਸਰ੍ਹੋਂ ਸਰ੍ਹੋਂ ਦੇ ਤੇਲ ਦਾ ਤੜਕਾ ਮੈਂ ਉਹ ਲਾਵਾਂਗੀ। ਤੇ ਆਪਾਂ ਪਾਵਾਂਗੇ ਵੀ ਬਿਲਕੁਲ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਪਾਉਣਾ ਆਪਾਂ। ਫਿਰ ਆਪਣੀ ਦਾਲ ਬਣ ਕੇ ਤਿਆਰ ਹੋ ਜਾਏਗੀ। ਲਓ ਜੀ, ਆਪਾਂ ਪਾਤਾ ਸਰ੍ਹੋਂ ਦਾ ਤੇਲ, ਥੋੜ੍ਹਾ ਜਿਹਾ ਪਾਇਆ, ਜ਼ਿਆਦਾ ਨਹੀਂ ਪਾਉਂਦੇ ਆਪਾਂ। ਜ਼ਿਆਦਾ ਤੇਲ ਖਾਣਾ ਵੀ ਅੱਛੀ ਬਾਤ ਨਹੀਂ। ਆਪਾਂ ਪਾਤਾ ਵਿੱਚ ਇਹਦੇ ਜੀਰਾ, ਆਪਾਂ ਪਾਵਾਂਗੇ ਜੀ ਥੋੜ੍ਹਾ ਜਿਹਾ ਧਨੀਆ ਸਾਬਤ। ਇਹਨੂੰ ਆਪਾਂ ਹੱਥ 'ਤੇ ਮਲ ਲਾਂਗੇ, ਚੰਗੀ ਤਰ੍ਹਾਂ ਹੋ ਜਾਏਗਾ। ਫਿਰ ਪਾਉਂਦੇ ਆਪਾਂ ਇਹਦੇ ਵਿੱਚ ਕੜ੍ਹੀ ਪੱਤਾ। ਇੱਕ ਕੜ੍ਹੀ ਪੱਤਾ ਦਾਲ ਸਬਜ਼ੀ 'ਚ ਪਾਇਆ ਕਰੋ, ਬਹੁਤ ਹੀ ਬਿਮਾਰੀਆਂ ਨੂੰ ਇਹ ਮਾਰ ਦਿੰਦਾ, ਆਪਣੇ ਸਰੀਰ ਲਈ ਅੱਛਾ। ਹੁਣ ਪਾਵਾਂਗੇ ਪਿਆਜ਼ ਤੇ ਹਰੀ ਮਿਰਚ ਨਾਲ ਹੀ ਪਾ ਦਿੰਦੇ ਆਪਾਂ।
ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਾਂਗੇ। ਆਪਣਾ ਪਿਆਜ਼ ਭੁੱਜ ਗਏ ਆ, ਹੁਣ ਆਪਾਂ ਇਹਦੇ ਵਿੱਚ ਪਾ ਕੇ ਟਮਾਟਰ, ਹਨਾ, ਟਮਾਟਰ ਭੁੰਨਾਂਗੇ ਆਪਾਂ ਚੰਗੇ ਤਰੀਕੇ ਦੇ ਨਾਲ। ਵਿੱਚ ਪਾਵਾਂਗੇ ਆਪਾਂ ਪੇਸਟ ਇਹਦੇ, ਕਿਉਂਕਿ ਪਹਿਲਾਂ ਪੇਸਟ ਪਾਉਂਦੇ ਨਾ, ਪੇਸਟ ਥੱਲੇ ਲੱਗ ਜਾਂਦਾ ਵਾ, ਇਸ ਲਈ ਆਪਾਂ ਇਹਦਾ ਪੇਸਟ ਆਪਾਂ ਹੁਣ ਪਾਵਾਂਗੇ ਇਹਦੇ 'ਚ। ਪੇਸਟ ਆਪਾਂ ਥੋੜ੍ਹਾ ਹੀ ਪਾਇਆ ਵਾ। ਤੇ ਆਪਾਂ ਕੱਚਾ ਅਦਰਕ ਰੱਖਿਆ ਸੀ, ਉਹ ਆਪਾਂ ਪਾਵਾਂਗੇ ਬਾਅਦ ਦੇ ਵਿੱਚ, ਬਾਅਦ ਜਦੋਂ ਸਾਰਾ ਮਸਾਲਾ ਭੁੱਜ ਗਿਆ। ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਂਦੇ ਹਾਂ। ਇਹਦੇ ਵਿੱਚ ਮਸਾਲਾ ਆਪਾਂ ਪਾਵਾਂਗੇ ਹਲਦੀ। ਹਲਦੀ ਤੁਸੀਂ ਦੇਖਣੀ ਪਹਿਲਾਂ ਕਿ ਦਾਲ 'ਚ ਕਿੰਨੀ ਕੁ ਪਾਈ, ਉਸ ਹਿਸਾਬ ਨਾਲ। ਨਮਕ ਸਵਾਦ ਅਨੁਸਾਰ, ਕਿਉਂਕਿ ਆਪਾਂ ਨਮਕ ਪਹਿਲਾਂ ਦਾਲ 'ਚ ਵੀ ਪਾਇਆ। ਥੋੜ੍ਹੀ ਪਾਵਾਂਗੇ ਆਪਾਂ ਲਾਲ ਮਿਰਚ, ਜ਼ਿਆਦਾ ਨਹੀਂ ਪਾਉਣੀ। ਆਪਾਂ ਜ਼ਿਆਦਾ ਮਸਾਲੇ ਨਹੀਂ ਕਰਾਂਗੇ ਐਡ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਤੇ ਥੋੜ੍ਹਾ ਜਿਹਾ ਆਪਾਂ ਹਿੰਗ ਪਾਵਾਂਗੇ ਇਹਦੇ 'ਚ। ਇਹ 'ਚ ਆਪਾਂ ਥੋੜ੍ਹੀ ਜਿਹੀ ਹਿੰਗ ਪਾ ਲੈਂਦੇ ਹਾਂ। ਕੜੀ ਪੱਤਾ ਪਾਇਆ ਕਰੋ ਹਮੇਸ਼ਾ ਦਾਲ ਸਬਜ਼ੀ 'ਚ, ਬਹੁਤ ਹੀ ਟੇਸਟ ਬਣਦੀ ਹੈ। ਆਪਾਂ ਚੌਥਾ ਹਿੱਸਾ ਹਿੰਗ ਦਾ ਪਾ ਲਿਆ ਇਹਦੇ ਵਿੱਚ, ਚਮਚੇ ਦਾ ਚੌਥਾ ਹਿੱਸਾ। ਤੇ ਥੋੜ੍ਹੀ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ। ਲਓ ਜੀ, ਆਪਾਂ ਦੇਗੀ ਮਿਰਚ ਵੀ ਪਾ ਲਈ। ਤੇ ਆਪਾਂ ਹੋਰ ਕੋਈ ਮਸਾਲਾ, ਗਰਮ ਮਸਾਲਾ ਵਗੈਰਾ ਨਹੀਂ ਪਾਵਾਂਗੇ। ਗਰਮੀ ਬਹੁਤ ਜ਼ਿਆਦਾ, ਗਰਮੀ 'ਚ ਘੱਟ ਤੋਂ ਘੱਟ ਮਸਾਲੇ ਹੀ ਇਸਤੇਮਾਲ ਕਰੋ। ਹੁਣ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਸਾਰਿਆਂ ਨੂੰ, ਆਪਣਾ ਟਾਈਮ ਲੱਗੇਗਾ ਹਲੇ ਭੁੱਜਣ ਨੂੰ ਇਹਨਾਂ ਨੂੰ, ਪੰਜ ਤੋਂ ਸੱਤ ਮਿੰਟ ਬੜੇ ਆਰਾਮ ਨਾਲ। ਆਪਾਂ ਬੰਦ ਕਰਕੇ ਢੱਕ ਕੇ ਰੱਖ ਦਿਆਂਗੇ। ਆਪਾਂ ਹੁਣ ਇਸ ਲਾਸਟ ਦੇ ਵਿੱਚ ਕੀ ਪਾ ਰਹੇ ਹਾਂ? ਸਾਰਾ ਮਸਾਲਾ ਭੁੱਜ ਗਿਆ ਆਪਣਾ, ਹਨਾ। ਇਹ 'ਚ ਪਾਵਾਂਗੇ ਆਪਾਂ ਜੋ ਅਦਰਕ ਕੱਟਿਆ ਸੀ, ਇਹ ਹੁਣ ਭੁੰਨਾਂਗੇ, ਕਿਉਂਕਿ ਕੱਚਾ ਅਦਰਕ ਸੀ ਨਾ, ਇਹ ਤਾਂ ਬੜਾ ਲਵਾ ਅਦਰਕ ਆ, ਝੱਟ ਸੇਕ ਦੇ ਨਾਲ ਹੀ ਬਣ ਜਾਣਾ ਹੈ। ਬਾਕੀ ਜਿੰਨਾ ਚਿਰ ਫਿਰ ਦਾਲ ਦੇ ਵਿੱਚ ਕਰਚ ਕਰਚ ਜਿਹੀ ਹੋਵੇ ਨਾ, ਮਜ਼ਾ ਨਹੀਂ ਆਉਂਦਾ। ਕੱਚਾ ਹੀ ਹੈ, ਦੂਜਾ ਪੱਕਿਆ ਅਦਰਕ ਹੋਵੇ ਤਾਂ ਉਹਨੂੰ ਆਪਾਂ ਪਹਿਲਾਂ ਪਾ ਲੈਂਦੇ ਹਾਂ। ਤੇ ਹੁਣ ਬਸ ਆਪਣੀ ਦਾਲ ਦੀਆਂ ਚਾਰ ਸੀਟੀਆਂ ਲੱਗਣੀਆਂ, ਉਸ ਤੋਂ ਬਾਅਦ ਆਪਣੀ ਰੈਡੀ।
ਦਲੇ ਛੋਲਿਆਂ ਦੀ ਤੇ ਵੜੀ ਦੀ ਸਬਜ਼ੀ ਤਿਆਰ ਆ, ਦਾਲ ਤਿਆਰ ਹੈ, ਸਬਜ਼ੀ ਵੀ ਹੈ, ਦਾਲ ਵੀ ਹੈ, ਕਿਉਂਕਿ ਵੜੀ ਪਾਈ ਤਾਂ ਸਬਜ਼ੀ ਬਣ ਗਈ ਹੈ, ਨਹੀਂ ਤਾਂ ਦਾਲ ਹੈ। ਤੁਸੀਂ ਵੀ ਮੇਰੇ ਦੱਸੇ ਤਰੀਕੇ ਮੁਤਾਬਕ ਇਸ ਤਰ੍ਹਾਂ ਦਾਲ ਬਣਾਇਓ, ਬਹੁਤ ਹੀ ਟੇਸਟੀ ਔਰ ਬਹੁਤ ਹੀ ਸਵਾਦਿਸ਼ਟ ਬਣ।